ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦੇ? ਤੇ ਸਾਰੇ ਜਣਿਆਂ ਨੂੰ ਜਿਹੜੀ ਚੀਜ਼ ਦੀ ਬਹੁਤ ਹੀ ਜ਼ਿਆਦਾ ਵੇਟ ਸੀ, ਬਹੁਤ ਹੀ ਜ਼ਿਆਦਾ ਤੁਹਾਡਾ ਇੰਤਜ਼ਾਰ ਕਰਵਾਇਆ ਇਸ ਘੜੀ ਲਈ। ਤੇ ਆਪਣਾ ਹੁਣ ਹੈਗਾ ਜੀ ਮੈਰਿਜ ਵਲੌਗ ਅੱਜ ਦਾ। ਤੇ ਤੁਹਾਨੂੰ ਇਹ ਚੀਜ਼ ਸੁਣ ਕੇ ਵੀ ਬਹੁਤ ਖੁਸ਼ੀ ਹੋਈ ਹੋਣੀ ਹੈ, ਹਨਾ, ਸਾਰਿਆਂ ਨੂੰ, ਕਿਉਂਕਿ ਅਸੀਂ ਕੋਈ ਗੱਲੋਂ ਵਿਆਹ ਨੂੰ ਵੀ ਹਾਈਡ ਰੱਖਿਆ ਸੀ ਬਹੁਤ ਚੀਜ਼ਾਂ ਕਾਰਨ, ਹਨਾ। ਤੇ ਤੁਸੀਂ ਫਿਰ ਸਾਰੇ ਜਣੇ DM ਵੀ ਕਰਦੇ ਸੀ ਕਿ ਵੀਰੇ, ਤੁਹਾਡਾ ਮੈਰਿਜ ਵਲੌਗ ਕਦੋਂ ਆਊਗਾ ਤੇ ਮੈਰਿਜ ਕਦੋਂ ਹੋਈ, ਤੁਸੀਂ ਫੋਟੋ ਵੀਡੀਓ ਸ਼ੇਅਰ ਨਹੀਂ ਕੀਤੀ, ਹਨਾ। ਚਲੋ, ਫੋਟੋਆਂ ਤਾਂ ਆਪਾਂ ਕੱਢਤੀਆਂ ਸੀਗੀਆਂ ਤੇ ਆਪਾਂ ਹੁਣ ਮੈਰਿਜ ਵਲੌਗ ਅੱਜ ਦੇ ਵਲੌਗ ਦੇ ਵਿੱਚ ਸ਼ੇਅਰ ਕਰ ਦਿੰਨੇ ਆ ਜੀ। ਸਾਡਾ ਮੈਰਿਜ ਵਲੌਗ ਦੇਖ ਲਿਓ, ਜਿੰਨੀਆਂ ਕੁ ਕਲਿੱਪਾਂ ਬਣੀਆਂ, ਜਿੰਨੀਆਂ ਕੁ ਵੀਡੀਓ ਬਣੀਆਂ, ਉਸ ਹਿਸਾਬ ਨਾਲ। ਤੇ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਕਿੰਨੀ ਕੁ ਖੁਸ਼ੀ ਹੈ ਤੁਹਾਨੂੰ ਮੈਰਿਜ ਵਲੌਗ ਸਾਰਿਆਂ ਦੇ ਸਾਹਮਣੇ ਆਉਣਾ?
ਬਹੁਤ ਜ਼ਿਆਦਾ।
ਹੈਂ, ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਸਭ ਨੂੰ?
ਸਾਰੇ ਬਹੁਤ ਜਾਣੇ ਸੀਗੇ ਜਿਹੜੇ ਨਾ ਮਤਲਬ ਵੀਡੀਓ ਫੋਟੋਆਂ ਦੇਖਣਾ ਚਾਹੁੰਦੇ ਸੀ ਵਿਆਹ ਦੀਆਂ, ਤੇ ਫਾਈਨਲੀ ਉਹ ਦਿਨ ਆ ਗਿਆ।
ਬਿਲਕੁਲ ਜੀ, ਤੇ ਵਲੌਗ 'ਚ ਅਸੀਂ ਦੱਸਦੇ ਰਵਾਂਗੇ ਤੁਹਾਨੂੰ ਵੀ ਇਹ ਚੀਜ਼ ਆ, ਐਵੇਂ ਫੋਟੋ ਸੀ, ਇੱਥੇ ਇਹ ਕੀ ਚੱਲ ਰਿਹਾ ਸੀ, ਇਹ ਕੀ ਚੱਲ ਰਿਹਾ ਸੀ। ਸਾਡੀ ਨਾਲ ਨਾਲ ਆਵਾਜ਼ ਚੱਲਦੀ ਰਹਿਣੀ ਹੈ, ਡਬਿੰਗ ਚੱਲਦੀ ਰਹਿਣੀ ਹੈ। ਠੀਕ ਹੈ ਜੀ, ਵਲੌਗ ਨੂੰ ਹੁਣ ਕਰਦੇ ਹਾਂ ਆਪਾਂ ਚਾਲੂ।
ਲੈ ਵੀ ਸਭ ਤੋਂ ਪਹਿਲਾਂ ਬਾਬਾ ਜੀ ਕਹਿੰਦੇ ਸੀ ਮੈਨੂੰ ਵੀ ਕਿਰਪਾਨ ਫੜੋ ਵੀ ਹਨਾ, ਆਪਾਂ ਫੋਟੋ ਕਰਾ ਲਈਏ।
ਅੱਛਾ।
ਹਾਂ, ਤੈਨੂੰ ਕਿਵੇਂ ਲੱਗ ਰਿਹਾ ਸੀ ਇੱਥੇ?
ਬਹੁਤ ਵਧੀਆ।
ਤੁਸੀਂ ਵੀ ਐਂਟਰੀ ਮਾਰੋਗੇ ਜਲਦੀ, ਹਨਾ? ਇੱਥੇ ਮੇਰੇ ਤੋਂ ਸਿਹਰਾ ਨਹੀਂ ਸੰਭੀ ਜਾਂਦਾ ਸੀ, ਮੈਂ ਸ਼ੂਜ਼ ਲਾਹੁਣੇ ਸੀ।
ਅੱਛਾ।
ਹੁਣ ਪਾਪਾ ਆਇਆ ਸੀ, ਕਹਿੰਦਾ ਚੱਲ ਮੈਂ ਲੁਹਾ ਦਿੰਨਾ ਸ਼ੂਜ਼।
ਅੱਛਾ।
ਤੇ ਇੱਥੇ ਮੱਥਾ ਟੇਕਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਲੈ ਹੈ ਪਰੀ, ਇਹੀ ਦਿਨ ਹੁੰਦਾ ਹੈ ਜੋ ਆਪਣੇ ਲਾਈਫ ਪਾਰਟਨਰ ਨੂੰ ਆਪਣਾ ਬਣਾਇਆ ਜਾਂਦਾ ਹੈ।
ਸਹੀ ਹੈ, ਬਹੁਤ ਵੱਡਾ ਦਿਨ ਹੁੰਦਾ ਲਾਈਫ ਦੇ ਵਿੱਚ।
ਇੱਥੇ ਕਿਰਪਾਨ ਉੱਤੇ ਰੱਖੀ ਸੀ, ਲੈ ਜੀ
ਇੱਥੇ ਮੈਂ ਆ ਗਈ ਸੀ ਨਾ। ਇੱਥੇ ਫਿਰ ਮੱਥਾ ਟੇਕਿਆ। ਤੁਸੀਂ ਤਾਂ ਵੇਖਿਆ ਹੀ ਨਹੀਂ ਸੀ ਮੇਰੇ ਵੱਲ।
ਮੈਂ ਫਿਰ ਕਾਹਨੂੰ ਵੇਖਣਾ ਸੀ ਫਿਰ ਯਾਰ।
ਉਹ ਦੇਖਿਆ, ਦੇਖਿਆ, ਹੁਣ ਦੇਖਿਆ।
ਥੋੜ੍ਹਾ ਜਿਹਾ ਤਾਂ ਫਿਰ ਦੇਖਣਾ ਪੈਂਦਾ ਵੀ ਏਦਾਂ ਯਾਰ, ਵੀ ਭੈੜਾ ਜਿਹਾ ਲੱਗਦਾ, ਸਾਰੇ ਸਾਹਮਣੇ ਪਰਿਵਾਰ ਆ, ਹਨਾ।
ਸਹੀ। ਇੱਧਰ ਮੇਰੀ ਸਮਾਈਲ।
ਇੰਨੀ ਖੁਸ਼, ਕਮਾਲ ਹੋ ਗਈ ਯਾਰ।
ਇੱਥੇ ਹੈਪੀ ਵੀਡੀਓ ਬਣਾਈ ਜਾਂਦਾ ਸੀ ਤਾਂ ਮੇਰਾ ਹਾਸਾ ਨਿਕਲਿਆ।
ਅੱਛਾ, ਅੱਛਾ, ਲੈ ਜੀ, ਮੰਮੀ ਨੇ ਵੀ ਟੇਕਤਾ ਮੱਥਾ। ਚਲੋ।
ਮੰਮੀ ਡੈਡੀ ਇੱਥੇ ਬਹੁਤ ਇਮੋਸ਼ਨਲ ਸੀਗੇ।
ਹਾਂ, ਕੁਛ ਤਾਂ ਫਿਰ ਗੁਰੀ ਵੀ ਨਹੀਂ ਟਾਈਮ ਤੇ ਪਹੁੰਚਿਆ, ਹਨਾ?
ਸਹੀ, ਗੁਰੀ
ਵੀ ਇੱਥੇ ਮਹਿਸੂਸ ਹੁੰਦਾ ਹੋਣਾ ਤੈਨੂੰ ਵੀ ਮੇਰੇ ਭਰਾ ਹੈ ਨਹੀਂਗੇ।
ਹੋਰ ਬਹੁਤ ਫੀਲ ਹੋਈ ਜਾਂਦਾ ਸੀ ਮੈਨੂੰ ਰੋਣਾ, ਮੇਰਾ ਦਿਲ ਬਹੁਤ ਰੋਂਦਾ ਸੀ ਅੰਦਰੋਂ ਅੰਦਰ ਹੀ।
ਹੈਂ?
ਹੋਰ ਕੀ।
ਚਲੋ, ਹੁੰਦਾ ਹੀ ਆ ਯਾਰ। ਤੇ ਵਾਹਿਗੁਰੂ, ਵਾਹਿਗੁਰੂ, ਇਹ ਪਰਮਾਤਮਾ ਦੇ ਨਾਮ ਤੋਂ ਸ਼ੁਰੂ ਹੋਈ ਇਹ ਚੀਜ਼, ਹਨਾ?
ਹਾਂਜੀ, ਪਹਿਲੀ ਲਾਂਵ ਸੀ ਨਾ।
ਹਾਂ।
ਵੇਖ ਲੈ, ਕਈ ਬੰਦਿਆਂ ਨੂੰ ਪਤਾ ਨਹੀਂ ਲੱਗਦਾ, ਆਪਾਂ ਨੂੰ ਤਾਂ ਪੂਰਾ ਹਨਾ ਵੀ ਐਂ ਪਤਾ ਸੀਗਾ ਇਸ ਚੀਜ਼ਾਂ ਦਾ, ਜਿੱਦਾਂ ਕਿ ਪਤਾ ਹੋਵੇ।
ਹਾਂ, ਸਹੀ ਹੈ ਨਾ।
ਆਪਾਂ ਨਹੀਂ ਕੋਈ ਵੀ ਹਨਾ ਵੀ ਦਿੱਕਤ ਹੋਈ ਆਪਾਂ ਨੂੰ ਜਾਂ ਕੁਛ ਵੀ। ਲੈ ਵੀ ਇੱਥੇ ਮੱਥਾ ਟੇਕ ਲਿਆ ਸੀ।
ਹੁਣ ਫੇਰ ਚੱਲਾਂਗੇ।
ਵਾਹਿਗੁਰੂ।
ਡੈਡੀ ਬੈਠੇ।
ਹਾਂ।
ਡੈਡੀ ਵੀ ਇਮੋਸ਼ਨਲ ਹੋਏ ਪਏ। ਡੈਡੀ ਨੂੰ ਅੱਜ ਐਵੇਂ ਮੇਰੀ ਧੀ ਬਸ ਚਲੀ ਜਾਊਗੀ ਅਗਲੇ ਘਰ।
ਇਹ ਤਾਂ ਹੈ ਯਾਰ। ਬਾਕੀ ਤੁਸੀਂ ਵੀ ਸਾਨੂੰ ਬਹੁਤ ਸਮਝਿਆ ਯਾਰ, ਸਾਡਾ ਘਰ ਬਹੁਤ ਗਰੀਬ ਸੀ ਵੀ ਤੁਸੀਂ ਵੀ ਪਰੀ ਆਏ ਹਨਾ। ਕਈ ਬੰਦੇ ਸੋਚਦੇ ਅਸੀਂ ਜ਼ਮੀਨਾਂ ਵਾਲਿਆਂ ਦੀ ਧੀਆਂ ਤੋਰਨੀਆਂ।
ਹਾਂਜੀ, ਬਾਕੀ ਇਹ ਗਲਤ ਸੋਚ ਆ, ਬੰਦਾ ਸਹੀ ਹੋਣਾ ਚਾਹੀਦਾ ਜਿਹਦੇ ਨਾਲ ਸਾਰੀ ਉਮਰ ਰਹਿਣਾ।
ਇਹ ਤਾਂ ਹੈ, ਬੰਦਾ ਤਾਂ ਸਹੀ ਹੋਣਾ ਚਾਹੀਦਾ, ਫੇਰ ਹੀ ਗੱਲ ਹੈ। ਅੱਜ ਸਭ ਨੂੰ ਅਹਿਸਾਸ ਹੋ ਰਿਹਾ ਕਿ ਹਾਂ ਯਾਰ, ਇਹ ਬੰਦਾ ਬਹੁਤ ਵਧੀਆ ਹੈ ਜਾਂ ਕੁਛ ਵੀ, ਹੈ ਨਾ।
ਹਾਂਜੀ।
ਬਾਕੀ ਤੁਸੀਂ ਵੀ ਸਾਰੇ ਦੇਖ ਸਕਦੇ ਹੋ ਗੁਰੂ ਮਹਾਰਾਜ ਸਾਹਮਣੇ। ਇੱਥੇ ਮੈਂ ਬਾਣੀ 'ਚ ਬਹੁਤ ਮਗਨ ਸੀ। ਮੇਰੇ ਕੰਨਾਂ ਨੂੰ ਜਦੋਂ ਉਹ ਚੀਜ਼ ਸੁਣਾਈ ਦੇ ਰਹੀ ਸੀ ਤਾਂ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਸੀ, ਬਹੁਤ ਹੀ ਜ਼ਿਆਦਾ ਵਧੀਆ।
ਮੰਮੀ ਮੈਨੂੰ ਦੱਸੀ ਜਾਂਦੇ ਸੀ ਐਵੇਂ ਅੱਗੇ ਚੱਲਣਾ।
ਮੈਂ ਤੁਹਾਡੀ ਵੇਟ ਵੀ ਕਰਦਾ ਸੀ।
ਹਾਂ, ਤੁਸੀਂ ਹੌਲੀ ਹੌਲੀ ਜਾਂਦੇ ਸੀ। ਦੋਨੇ ਡੈਡੀ ਬੈਠੇ ਆ ਨਾ।
ਹਾਂ, ਦੋਵੇਂ ਡੈਡੀ ਬੈਠੇ ਉਧਰ। ਹੁਣ ਤੁਸੀਂ ਵੀ ਸਾਰੇ ਪੁੱਛੋਗੇ ਕਿ ਬਾਹਲੇ ਜਣੇ ਕਿਉਂ ਨਹੀਂ ਆਏ ਜਾਂ ਕੁਛ ਵੀ, ਕਿਉਂਕਿ ਯਾਰ ਅਸੀਂ ਨਾ ਕੋਈ ਘਰਦਿਆਂ ਦੀ ਕੋਈ ਪੰਜੀ ਨਹੀਂ ਲਵਾਈ, ਕੋਈ 2 ਰੁਪਏ।
ਹਾਂਜੀ, ਸਿੰਪਲ ਜਿਹਾ ਹੀ ਵਿਆਹ ਕਰ।
ਹਾਂ, ਇੱਧਰ ਵੀ ਆਪਣੇ ਮੇਰੇ ਪਾਪਾ ਜੀ, ਤੁਹਾਨੂੰ ਪਤਾ ਵੀਰੇ, ਬਿਮਾਰ ਰਹਿੰਦੇ ਆ, ਤਾਂ ਉਹਨਾਂ ਦਾ ਮੈਂ ਕੰਮ ਖੁਦ ਛਡਵਾਇਆ ਹੋਇਆ। ਤਾਂ ਕਰਕੇ ਜੋ ਵੀ ਬਜਟ ਸੀ, ਜੋ ਵੀ ਕੁਛ ਵੀ ਸੀਗਾ ਹਨਾ, ਘਰ ਦੀ ਜ਼ਿੰਮੇਵਾਰੀ ਵੀ ਸਾਰੀ ਮੇਰੇ ਤੇ ਹੈ। ਫਿਰ ਬਾਈ ਮੈਂ ਸਾਰਾ ਬਜਟ ਮੈਂ ਆਪ ਹੀ ਆਪਦੇ ਵਿਆਹ ਤੇ ਲਾਇਆ ਸੀਗਾ। ਤਾਂ ਕਰਕੇ ਫਿਰ ਕੋਈ ਰਿਸ਼ਤੇਦਾਰ ਵਗੈਰਾ ਸੱਦਿਆ ਨਹੀਂ। ਪਾਰਟੀ ਵਗੈਰਾ ਕਰਾਂਗੇ, ਵਧੀਆ ਕਰਾਂਗੇ ਤੇ ਸਾਡੀ ਉਮੀਦ ਹੈ ਸਾਨੂੰ ਵੀ ਅਸੀਂ ਤੁਹਾਨੂੰ ਵੀ ਸੱਦੀਏ।
ਸਹੀ।
ਕਿਉਂਕਿ ਸਾਡੇ ਵਿਆਹ ਤੇ ਸਾਨੂੰ ਚਾਹਣ ਵਾਲੇ ਜ਼ਰੂਰ ਚਾਹੀਦੇ ਆ ਸਾਡੇ ਸਾਹਮਣੇ। ਤੁਸੀਂ ਵੀ ਯਾਰ, ਅਸੀਂ ਸਟੋਰੀ ਲਾਵਾਂਗੇ ਜਾਂ ਕੁਛ ਵੀ ਹਨਾ, ਵੀਡੀਓ ਪਾਵਾਂਗੇ ਤਾਂ।
ਹਾਂਜੀ।
ਕੋਈ ਚੱਕਰ ਨਹੀਂ ਵੀਰੇ, ਤੁਸੀਂ ਵੀ ਆਇਓ, ਵਧੀਆ ਪਾਰਟੀ ਕਰਾਂਗੇ ਬਸ ਜਲਦੀ। ਤੁਹਾਨੂੰ ਇਸ ਚੀਜ਼ ਦਾ ਬਹੁਤ ਸੀਗਾ ਕਿ ਵੀਰੇ ਕੋਈ ਵੀਡੀਓ ਨਹੀਂ ਸ਼ੇਅਰ ਕੀਤੀ, ਕੋਈ ਕੁਛ ਨਹੀਂ ਸ਼ੇਅਰ ਕੀਤਾ ਹਨਾ, ਤੇ ਤਾਂ ਕਰਕੇ ਵੀਡੀਓ ਵੀ ਸ਼ੇਅਰ ਕਰਤੀ। ਪਰੀ ਕਹਿੰਦੀ ਤੈਨੂੰ ਬਹੁਤ ਜਣੇ ਕਹਿੰਦੇ ਸੀ।
ਹੋਰ ਸਹੀ, ਬਹੁਤ ਭੈਣਾਂ ਸੀ ਜਿਨ੍ਹਾਂ ਦੇ ਮਤਲਬ ਮੈਸੇਜ ਆਉਂਦੇ ਹੁੰਦੇ ਸੀ ਪਰਸਨਲ ਇੰਸਟਾ ਤੇ ਕਿ ਕੋਈ ਪੋਸਟ ਵਗੈਰਾ ਨਹੀਂ ਸ਼ੇਅਰ ਕੀਤੀ ਤੁਸੀਂ।
ਹਾਂ।
ਇੱਥੇ ਮੰਮੀ ਮੇਰੇ ਕੋਲੇ ਕੋਲੇ ਤਾਂ ਹੈਗੇ ਵੀ ਮੈਨੂੰ ਫੀਲ ਨਾ ਹੋਵੇ ਵੀ ਗੁਰੀ ਹੁਣੀ ਹੈ ਨਹੀਂ। ਗੁਰੀ ਕਿਉਂਕਿ ਉਸ ਦਿਨ ਲੇਟ ਹੋ ਗਿਆ ਸੀਗਾ, ਕੋਈ ਕੰਮ ਪੈ ਗਿਆ ਸੀ ਉਹਨੂੰ ਰਾਹ ਦੇ ਵਿੱਚ।
ਹਾਂ, ਹੁਣ ਤੁਸੀਂ ਕਹੋਗੇ ਗੁਰੀ ਕੌਣ ਹੈ? ਗੁਰੀ ਪਰੀ ਦਾ ਛੋਟਾ ਬ੍ਰਦਰ ਹੈ।
ਹਾਂਜੀ।
ਤੇਜੀ ਨਾਲੋਂ ਛੋਟਾ ਹੈ।
ਵੀਡੀਓ ਵਗੈਰਾ 'ਚ ਘੱਟ ਹੀ ਦਿਖਦਾ ਹੈ।
ਹਾਂ, ਹੁਣ ਇਹ ਚੌਥੀ ਹੈ ਬਈ, ਹੈ ਨਾ?
ਇਹ ਚੌਥੀ ਲਾਸਟ ਤੋਂ।
ਕਿਰਪਾਨ, ਸਿਹਰੇ ਹੈ।
ਇੱਥੇ ਤੇਜੀ ਨਹੀਂ ਸੀਗਾ ਵਿਚਾਰਾ ਨਾ। ਇੱਥੇ ਬਾਕੀ ਸਾਰੇ ਸੀਗੇ ਨਾ ਘਰ ਦੇ, ਤੇਜੀ ਨਹੀਂ ਸੀਗੇ ਕਿਉਂਕਿ ਘਰੇ ਕੋਈ ਨਹੀਂ ਸੀ, ਫਿਰ ਤੇਜੀ ਨੂੰ ਘਰੇ ਰਹਿਣਾ ਪਿਆ। ਬਾਕੀ ਸਾਰੇ ਇੱਧਰ ਬੈਠੇ ਆ, ਉਹ ਤਾਂ ਵੀਡੀਓ 'ਚ ਦਿਖੇ ਨਹੀਂ, ਮੰਮੀ, ਡੈਡੀ, ਦਾਦੂ ਨੀ।
ਅੰਕਲ ਜੀ ਵੀ ਉਧਰੋਂ ਆਏ ਸੀ ਆਪਣੇ ਉੱਧਰਲੇ ਪਰਿਵਾਰ ਚੋਂ।
ਸਾਰੇ ਬੈਠੇ ਹੈਗੇ, ਉਹਨਾਂ ਦੀ ਵੀਡੀਓ ਬਣੀ ਨਹੀਂ, ਉਹ ਬੈਕ ਸਾਈਡ।
ਹਾਂ, ਬਾਕੀ ਸਾਰਿਆਂ ਦੀਆਂ ਅੱਗੇ ਫੋਟੋਆਂ ਆਉਣਗੀਆਂ। ਲਓ ਜੀ, ਦਾਦੂ ਜੀ ਇੱਥੇ ਇਮੋਸ਼ਨਲ ਹੋ ਗਏ ਸੀ ਵੀ ਮੇਰੇ ਪੋਤੇ ਦਾ ਵਿਆਹ ਮੈਂ ਪੂਰਾ ਗੱਜ ਵੱਜ ਕੇ ਕਰਨਾ ਸੀ ਡੀਜਿਆਂ ਦੇ ਨਾਲ ਜਾਂ ਇਦਾਂ ਇਦਾਂ ਹੁੰਦਾ ਹੀ ਹੈ ਚਾਅ ਘਰਦਿਆਂ ਨੂੰ। ਤਾਂ ਕਰਕੇ ਦਾਦੂ ਜੀ ਬਹੁਤ ਜ਼ਿਆਦਾ ਇਮੋਸ਼ਨਲ ਹੋ ਰਹੇ ਸੀ ਮੈਂ ਵੀ ਮੇਰੇ ਪੋਤੇ ਨੇ ਆਪਦਾ ਵਿਆਹ ਆਪ ਹੀ ਕਰਾ ਲਿਆ ਹਨਾ, ਵੀ ਕਿਸੇ ਨੂੰ ਤੰਗ ਨਹੀਂ ਕੀਤਾ, ਕਹਿਣ ਦਾ ਮਤਲਬ, ਤੇ ਤਾਂ ਇਮੋਸ਼ਨਲ ਹੋ ਰਹੇ ਸੀਗੇ, ਹੁੰਦਾ ਹੀ ਆ। ਤੇ ਸਭ ਤੋਂ ਪਹਿਲੀ ਫੋਟੋ ਫਿਰ ਮੰਮੀ ਹੋਰਾਂ ਦੀ।
ਹਾਂਜੀ।
ਤੇ ਉਸ ਤੋਂ ਬਾਅਦ ਡੈਡੀ ਜੀ ਦੀ। ਫਿਰ ਦਾਦੀ ਜੀ ਆ ਗਏ ਤੇ ਦਾਦੂ ਜੀ ਕਹਿੰਦੇ ਅਸੀਂ ਫੋਟੋ ਕਰਾਈਏ। ਇਹ ਆਪਣੇ ਅੰਕਲ ਜੀ ਆ ਉਧਰੋਂ, ਮੇਰੇ ਸਹੁਰਿਆਂ ਦੇ। ਇਹ ਬਾਬਾ ਜੀ ਨੇ ਜਿਨ੍ਹਾਂ ਨੇ ਆਨੰਦ ਕਾਰਜ ਕਰਵਾਏ।
ਹਾਂਜੀ।
ਆਹ ਹੈਪੀ ਉਸਤਾਦ ਜੀ ਹੈ। ਤੇ ਮੰਮੀ ਹੋਣੀ ਬੈਠੇ ਨੇ ਇੱਥੇ। ਡੈਡੀ ਜੀ ਕਹਿੰਦੇ ਮੈਂ ਵੀ ਫੋਟੋ ਕਰਾ ਲਾਂ। ਇੱਥੇ ਬਾਬਾ ਜੀ ਕਹਿੰਦੇ ਤੁਹਾਡੇ ਦੋਵਾਂ ਨਾਲ ਇੱਧਰ ਵੀ ਕਰਾ ਲਈਏ।
ਹਾਂਜੀ।
ਅੰਕਲ ਜੀ ਆ ਗਏ ਸੀਗੇ ਫਿਰ ਤੋਂ ਹਨਾ, ਤੇ ਡੈਡੀ ਜੀ ਹੋਣੀ ਆ ਗਏ। ਹੁਣ ਡੈਡੀ ਜੀ ਹੋਣਾਂ ਨਾਲ ਬਾਬਾ ਜੀ ਹੋਰੀ ਆਉਣਗੇ, ਆ ਗਏ ਗ੍ਰੰਥੀ। ਤੇ ਲਓ ਜੀ, ਡੈਡੀ ਜੀ ਹੋਣਾਂ ਦੀ ਫਿਰ ਤੋਂ ਫੋਟੋ ਆ ਗਈ। ਇਹ ਸਾਰੇ ਜਣੇ, ਇੰਨੇ ਜਣੇ ਤਾਂ ਆਏ ਹੀ ਸੀਗੇ ਲਗਭਗ, ਇੰਨੇ ਕੁ ਜਣੇ ਫੈਮਿਲੀ ਪਰਿਵਾਰ ਦੇ ਸੀਗੇ ਅਸੀਂ। ਆਹ ਹੈਪੀ ਦੇਖ ਲਓ, ਕਹਿੰਦਾ ਮੈਂ ਫੋਟੋ ਕਰਾਉਣੀ ਆ। ਫਿਰ ਗੁਰੀ ਐਂਡ 'ਚ ਆ ਗਿਆ ਸੀਗਾ।
ਗੁਰੀ ਜਦੋਂ ਆਇਆ, ਮੈਂ ਉਹਨੂੰ ਲੜੀ ਵੀ ਸੀ। ਮੈਂ ਚੱਪਲ ਚੱਕ ਲਈ ਸੀ।
ਹਾਂ, ਫਿਰ ਇਮੋਸ਼ਨਲ ਹੋ ਗਿਆ ਵਿਚਾਰਾ। ਤੇ ਪਰੀ ਕਹਿੰਦੀ ਇੱਥੇ ਵੀ ਆਪਾਂ ਵੀ ਫੋਟੋਆਂ ਕਰਾ ਲਈਏ, ਹੈਂ, ਆਪਣਾ ਫਿਰ ਵੀ ਵਿਆਹ ਹੋਇਆ। ਤੇ ਡੈਡੀ ਜੀ ਇੱਥੇ ਮਸਤ ਸੀ ਆਪਦੇ ਫੋਨ ਦੇ ਵਿੱਚ ਹੀ। ਦਾਦੂ ਜੀ ਕਹਿੰਦੇ ਫੋਨ ਮੈਂ ਵੀ ਕੱਢ ਲਾਂ ਆਪਦੇ ਗਿੱਜੇ ਵਿੱਚੋਂ। ਤੇ ਇੱਥੇ ਮੈਂ ਕਿਹਾ ਆਜੋ ਇੱਕ ਸੋਹਣੀ ਫੋਟੋ ਕਰ ਲਈਏ। ਇਹ ਫਿਰ ਸਾਡੀਆਂ ਫੋਟੋਆਂ ਸੀਗੀਆਂ, ਤੁਸੀਂ ਫੋਟੋਆਂ ਫੋਟੋਆਂ ਕਰਦੇ ਸੀ, ਇਹ ਫਿਰ ਫੋਟੋਆਂ ਆ ਗਈਆਂ। ਇਹ ਮੇਰੇ ਇਕੱਲੇ ਦੀ ਖਿੱਚਤੀ ਕਿਸੇ ਨੇ, ਚੱਲ ਕੋਈ ਗੱਲ ਨਹੀਂ। ਤੇ ਆਹ ਦੇਖ, ਗੁਰੀ ਕਹਿੰਦਾ ਆਪਾਂ ਭੈਣ ਭਰਾ ਕਰਾਈਏ ਫੋਟੋ। ਇਹ ਹੈ ਗੁਰੀ, ਪਰੀ ਦਾ ਛੋਟਾ ਬ੍ਰਦਰ।
ਹਾਂਜੀ।
ਫਿਰ ਇਹ ਪਾਪਾ ਜੀ ਆ ਗਏ ਉਧਰੋਂ, ਫਿਰ ਮੰਮੀ ਹੋਣੀ ਸੀਗੇ, ਫਿਰ ਇਹਨਾਂ ਨੇ ਦਿਓਰ ਭਰਜਾਈ ਨੇ ਕਰਾ ਲਈ ਫੋਟੋ। ਤੇ ਇੱਥੇ ਸਾਡੀਆਂ ਫੋਟੋਆਂ ਆ ਗਈਆਂ। ਇਹ ਅਸੀਂ ਵੈਸੇ ਖਿਚਾ ਲਈਆਂ ਸੀ ਹੋਟਲ ਤੋਂ ਬਾਹਰ, ਰੋਟੀ ਪਾਣੀ ਖਾਧਾ ਸੀ ਜਿੱਥੇ।
ਹਾਂਜੀ।
ਤੇ ਹੋਟਲ ਬੁੱਕ ਕਰਾਇਆ ਸੀਗਾ ਥੋੜਾ ਜਿਹਾ ਖਾਣ ਪੀਣ ਨੂੰ।
ਮੰਮੀ ਦੋਨੋਂ ਕਿੰਨੀਆਂ ਖੁਸ਼ ਆ।
ਹਾਂ, ਬਹੁਤ ਜ਼ਿਆਦਾ ਖੁਸ਼ ਹੈ। ਇੱਥੇ ਦਾਦੂ ਜੀ ਹੋਣਾਂ ਨਾਲ ਆਉਣਗੇ। ਅਰੇ ਫੋਟੋ ਬਹੁਤ ਵਧੀਆ ਲੱਗਦੀ ਹੈ। ਤੇ ਇੱਥੇ ਰੋਟੀ ਪਾਣੀ ਛਕ ਰਹੇ ਸੀ ਸਾਰੇ ਜਣੇ।
ਗੁਰੀ।
ਹਾਂ, ਰੋਟੀ ਪਾਣੀ ਖਾ ਕੇ ਤੇ ਮੈਂ ਕਿਹਾ ਫਿਰ ਚੱਲਦੇ ਆਂ ਘਰਾਂ ਨੂੰ। ਤੇ ਫਿਰ ਥੋੜ੍ਹੀਆਂ ਰਸਮਾਂ ਰਹਿੰਦੀਆਂ ਸੀਗੀਆਂ, ਤਾਂ ਕਰਕੇ ਇਹ ਫਿਰ ਐਵੇਂ ਹੋ ਗਿਆ ਪਰਿਵਾਰ ਦੇ ਵਿੱਚ, ਹਨਾ। ਤੇ ਬਾਕੀ ਤੁਸੀਂ ਸਾਰੇ ਪੁੱਛਦੇ ਸੀ ਵੀਰੇ, ਤੁਹਾਡੀ ਲਵ ਮੈਰਿਜ ਆ ਜਾਂ ਅਰੇਂਜ? ਪਰੀ, ਤੁਸੀਂ ਆਪਣੇ ਮੂੰਹੋਂ ਹੀ ਦੱਸ ਦਿਓ।
ਵੀਰੇ ਸਾਡੀ, ਵੀਰ ਭੈਣੋ, ਸਾਡੀ ਹੈਗੀ ਅਰੇਂਜ ਮੈਰਿਜ।
ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ।
ਇੱਥੋਂ ਮੰਮੀ ਜੀ
ਪਾਣੀ ਵਾਰ ਰਹੇ ਆ, ਹੁਣ ਆਵਾਜ਼ ਚੱਕਦੀ ਇਹਦੀ, ਹਨਾ।
ਹਾਂਜੀ। ਹਾਂਜੀ ਦੋਸਤੋ, ਇਹ ਸੀਗਾ ਸਾਡਾ ਮੈਰਿਜ ਦਾ ਵਲੌਗ, ਜੋ ਕਿ ਤੁਸੀਂ ਹੁਣ ਦੇਖਿਆ, ਫੋਟੋਆਂ, ਵੀਡੀਓ ਤੁਹਾਡੇ ਨਾਲ ਸਾਰੀਆਂ ਸ਼ੇਅਰ ਕਰਤੀਆਂ।
ਤੇ ਹੁਣ ਕੋਈ ਵੀ ਬੰਦਾ ਆਏ ਨਾ ਹੁਣ ਕਿਉਂ ਵੀ ਹਾਂ ਬਈ ਤੁਹਾਡੀ ਮੈਰਿਜ ਦੀ ਫੋਟੋ ਨਹੀਂ ਦੇਖੀ, ਵੀਡੀਓ ਨਹੀਂ ਦੇਖੀ, ਅਸੀਂ ਫੋਟੋਆਂ ਵੀ ਐਡ ਕਰਤੀਆਂ। ਤੇ ਬਾਕੀ ਪਾਰਟੀ ਰਹਿੰਦੀ ਹੈ। ਤੇ ਸਾਡਾ ਡ੍ਰੀਮ ਹੀ ਹੈ ਇੱਕ ਹਿਸਾਬ ਦਾ, ਸਾਡਾ ਸੁਪਨਾ ਹੀ ਹੈ ਕਿ ਜਿਹੜੀ ਪਾਰਟੀ ਹੋਵੇ, ਤੁਹਾਡੇ ਕਾਰਨ ਅਸੀਂ ਇੱਥੋਂ ਤੱਕ ਪਹੁੰਚੇ, ਇਸ ਮੁਕਾਮ ਤੇ ਆਏ, ਤੁਹਾਡੇ ਇੱਕ ਇੱਕ ਲਾਈਕ ਕਾਰਨ, ਇੱਕ ਇੱਕ ਵਿਊ ਕਾਰਨ। ਤੇ ਜਿਹੜੇ ਸਾਨੂੰ ਚਾਹੁੰਦੇ ਨੇ, ਸਾਰੇ ਜਣੇ ਸਾਡੇ ਪਾਰਟੀ 'ਚ ਆਉਣ, ਸਾਨੂੰ ਮਿਲਣ, ਹੱਸਣ ਖੇਡਣ ਸਾਡੇ ਨਾਲ, ਪਰਿਵਾਰਾਂ ਨਾਲ, ਹਨਾ। ਤੇ ਇਹੀ ਚੀਜ਼ਾਂ ਹੁੰਦੀਆਂ ਨੇ। ਤੇ ਬਈ ਅਸੀਂ ਜ਼ਰੂਰ ਮਨਾਵਾਂਗੇ, ਜਿਹੜਾ ਸਾਡਾ ਸੁਪਨਾ ਜ਼ਰੂਰ ਪੂਰਾ ਕਰਾਂਗੇ। ਵਿਆਹ ਦੀ ਪਾਰਟੀ ਰਹਿੰਦੀ ਆ। ਤੁਸੀਂ ਸਮਝ ਸਕਦੇ ਹੋ ਮੇਰੀ ਮਜਬੂਰੀ ਨੂੰ ਕਿ ਸਾਰੀ ਕਬੀਲਦਾਰੀ ਵੀਰੇ ਮੇਰੇ ਤੇ ਆ, ਤਾਂ ਕਰਕੇ ਯਾਰ ਵੀ ਆਪਦਾ ਵੀ ਹਾਫ ਹੀ ਕਰਾ ਲਿਆ ਸੀਗਾ, ਹਨਾ, ਵੀ ਘਰਦਿਆਂ ਨੂੰ ਕੋਈ ਤੰਗ ਨਹੀਂ ਕੀਤਾ ਗਾ।
ਹਾਂਜੀ।
ਤੇ ਇੰਨੀ ਜਲਦੀ ਮੈਰਿਜ ਕਰਵਾਉਣ ਦਾ ਵੀ ਇਹੀ ਸੀਗਾ ਕਿ ਮੇਰੇ ਬਾਪੂ ਜੀ ਬਹੁਤ ਬਿਮਾਰ ਰਹਿੰਦੇ ਨੇ, ਤਾਂ ਕਰਕੇ ਉਹਨਾਂ ਨੂੰ ਡਾਕਟਰਾਂ ਵੱਲੋਂ ਜਵਾਬ ਦਿੱਤਾ ਹੋਇਆ ਹੈ। ਤੇ ਬਸ ਮੇਰੇ ਬਾਪੂ ਜੀ ਤਾਂ ਇੱਕ ਤੁਰਦੇ ਫਿਰਦੇ ਬੰਦੇ ਨੇ। ਤੇ ਵਧੀਆ ਯਾਰ ਵੀ ਚਲੋ ਮਾਲਕ ਕੁਛ ਵੀ ਨਾ ਕਰੇ ਮੇਰੇ ਬਾਪੂ ਨੂੰ। ਮੇਰੇ ਬਾਪੂ ਦਾ ਮੇਰੇ ਸਿਰ ਤੇ ਬਹੁਤ ਹੌਸਲਾ ਹੈ। ਉਹ ਕੋਈ ਕੰਮ ਨਹੀਂ ਕਰਦੇ, ਕੋਈ ਚੱਕਰ ਨਹੀਂ, ਪਰ ਮੈਨੂੰ ਐਵੇਂ ਆ ਵੀ ਮੇਰੇ ਸਿਰ ਤੇ ਬਹੁਤ ਵੱਡਾ ਹੱਥ ਆ ਉਹਨਾਂ ਦਾ, ਸਪੋਰਟ ਕਰਦੇ ਨੇ, ਨਾਲ ਵੀਡੀਓ ਬਣਾਉਂਦੇ ਨੇ, ਕਿੰਨਾ ਕੁਛ ਕਰਦੇ ਆ, ਆਪਦਾ ਸ਼ੌਂਕ ਵੀ ਪੂਰਾ ਕਰਦੇ ਨੇ। ਤੇ ਜਦੋਂ ਦੀ ਪਰੀ ਆਈ ਹੈ, ਕਦੇ ਵੀ ਪਰੀ ਨੇ ਕਿਸੇ ਨੂੰ ਤੰਗ ਨਹੀਂ ਕੀਤਾ, ਸੱਚੀ ਗੱਲ ਆ।
ਤੇ ਪਰੀ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਨੇ ਤੇ ਮਾਂ-ਬਾਪ ਬਣੇ ਹੋਏ ਆ ਇੱਕ ਹਿਸਾਬ ਦੇ, ਹਨਾ? ਤੇ ਪਰੀ ਨੂੰ ਕੋਈ ਵੀ ਚੀਜ਼ ਦੀ ਕਦੇ ਕਮੀ ਨਹੀਂ ਹੋਈ ਮਹਿਸੂਸ ਵੀ ਮੇਰੇ ਮਾਂ-ਬਾਪ ਹੈ ਨਹੀਂ ਜਾਂ ਕੁਝ ਵੀ। ਤੇ ਡੈਡੀ ਹੋਰੀ ਧੀਆਂ ਵਾਂਗ ਹੀ ਰੱਖਦੇ ਆ ਪਰੀ ਨੂੰ ਵੀ। ਤੇ ਬਾਕੀ ਧੰਨਵਾਦ ਜੀ, ਤੁਸੀਂ ਵਲੌਗ ਦੇਖਿਆ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ।
ਜਿਹੜੇ ਜਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ
ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਫਿਰ ਵਲੌਗ।
ਹਾਂ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਲਿਓ ਤੇ ਹਾਈਪ ਜ਼ਰੂਰ ਕਰਿਓ ਵੀਡੀਓ ਨੂੰ। ਧੰਨਵਾਦ ਜੀ।
ਸਾਰਿਆਂ ਨੂੰ।